ਦੀ ਵੀਡੀਓ ਦਾ ਸਾਡਾ ਆਬਜੈਕਟਿਵ ਹੈ ਕਿ ਅਸੀਂ ਸੋਲੂਸ਼ਨਸ ਹੀ ਦੱਸਨੇ ਕਿ ਕਿ ਪ੍ਰੋਬਲਮ ਤਾਂ ਸਾਨੂੰ ਪਤਾ ਹੀ ਹੈ ਮੈਂ ਮਤਲਬ ਨਈ ਬੇਬੀ ਹੋ ਰਿਹਾ ਕਨਸੀਵ ਨਹੀਂ ਹੋ ਰਿਹਾ ਇਸ ਤਰ੍ਹਾਂ ਕਿ ਪੀਸੀਓਡੀ ਹੋ ਗਈ ਐਂਡੋਮੈਟ੍ਰੋਸਿਸ ਲਾਈਨਿੰਗ ਕੰਪਲੀਟ ਨਹੀਂ ਐ ਸਿਸਟ ਹੋ ਗਈਆਂ ਫਾਈਬਰੋਇਡਸ ਹੋ ਗਈਆਂ ਇਹ ਸਭ ਚੀਜ਼ਾਂ ਹੋ ਰਹੀਆਂ ਸਾਡੇ ਗਲਤ ਖਾਣ ਪੀਣ ਕਰਕੇ ਕਿ ਜੇ ਤੁਸੀਂ ਪਲਾਨ ਕਰ ਰਹੇ ਹੋ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਮੈਰिज ਤੋਂ ਤਿੰਨ ਮਹੀਨੇ ਬਾਅਦ ਸਾਨੂੰ ਕੋਈ ਸਵਾਲ ਨਾ ਪੁੱਛੇ ਬਈ ਇਹ ਤੁਸੀਂ ਵੀ ਤੁਹਾਡੇ ਬੇਬੀ ਹੋਇਆ ਕਿ ਨਹੀਂ ਹੋਇਆ ਕਨਸੀਵ ਹੋਇਆ ਕਿ ਨਹੀਂ ਹੋਇਆ ਸਾਨੂੰ ਤਿੰਨ ਮਹੀਨੇ ਪਹਿਲੇ ਮਤਲਬ ਜਦੋਂ ਮੈਰिज ਹੋਈ ਸਾਨੂੰ ਉਦੋਂ ਹੀ ਦੇਖਣਾ ਚਾਹੀਦਾ ਹੈ ਕਿ ਸਾਡਾ ਲਾਈਫ ਸਟਾਈਲ ਸਾਡਾ ਡਾਈਟ ਸਟਾਈਲ ਅਸੀਂ ਕਿਸ ਤਰ੍ਹਾਂ ਇੰਪਰੂਵ ਕਰਨਾ ਤੇ ਅਸੀਂ ਕੀ ਖਾਣਾ ਖੀਣਾ ਜਿੰਨੀ ਜਲਦੀ ਅਸੀਂ ਫ੍ਰੀ ਹੋਵਾਂਗੇ ਬੇਬੀ ਲੈ ਕੇ ਅਸੀਂ ਉਨੀ ਜਲਦੀ ਉਸ ਤੋਂ ਬਾਅਦ ਸਾਨੂੰ ਫੋਰ ਹੌਲ ਲਾਈਕ ਇੰਜੋਏ ਕਰਨਾ ਫੋਰ ਹੌਲ ਲਾਈਫ ਅਸੀਂ ਆਪਣੇ ਆਪ ਨੂੰ ਹੀ ਦੇਣਾ ਬੱਚਾ ਹੁੰਦੇ ਤੁਹਾਨੂੰ ਕਹਿ ਗਿਆ ਨੂੰ ਘਰੇ ਲੈ ਜਾਓ ਕਿਸੇ ਨਰਸਰੀ ਚ ਰੱਖਣ ਦੀ ਲੋਕ ਵੀ ਹੈਗੀ ਜਿਹੜਾ ਤੁਸੀਂ ਇਨਾ ਪੈਸਾ ਉੱਥੇ ਗੁੱਲ ਕਰਨਾ ਉਹ ਤੁਸੀਂ ਆਪਣੇ ਪਹਿਲੇ ਪਲੈਨਿੰਗ ਦੇ ਵਿੱਚ ਲਾਓ ਥੋੜਾ ਬਹੁਤ ਉਹਦਾ ਕੁਝ ਹਿੱਸਾ ਆਪਣੀ ਹੈਲਦੀ ਡਾਈਟ ਤੇ ਲਾਓ ਸਾਡੇ ਕੋਲੋਂ ਕੁਝ ਲਓ ਜੋ ਅਸੀਂ ਦੇ ਸਕਦੇ ਹਾਂ ਅਸੀਂ ਫ੍ਰੀ ਦੀ ਸਲਾਹ ਵੀ ਦੇਾਂਗੇ ਤੁਹਾਨੂੰ ਜੋ ਜ਼ਰੂਰਤ ਹੋਏਗੀ ਰਿਕੁਆਇਰਮੈਂਟ ਵੀ ਤੁਹਾਨੂੰ ਉਹ ਵੀ ਦੱਸਾਂਗੇ ਅਸੀਂ ਇਹਨਾਂ ਫਾਰਮੂਲਸ ਦੇ ਸੇਮ ਐਸੀ ਤਰੀਕੇ ਇਸ ਸੋਭਾਗਿਆ ਕੈਪਸੂਲ ਤਿਆਰ ਕੀਤੀ ਅਸੀਂ ਅੱਛਾ ਨਾਮ ਵੀ ਸੋਭਾਗਿਆ ਰੱਖਿਆ ਅਸੀਂ ਇਹਦਾ ਨਾਮ ਇਸੇ ਸੋਭਾਗਿਆ ਰੱਖਿਆ ਹੈ ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਕੋਲੋਂ ਲਓ ਅਸੀਂ ਤਾਂ ਇਹ ਕਹਿੰਨੇ ਕਿ ਸੋਭਾਗਿਆ ਆਪ ਦਾ ਘਰੋਂ ਹੀ ਲੱਭੋ ਹਮ ਤੁਹਾਡੇ ਘਰ ਹੀ ਆਪ ਬਣਾਓ ਤੁਸੀਂ ਆਪ ਦਾ ਸਭਾਗ ਹੈ ਆਪ ਬਣਾਓ ਆਪ ਦੇ ਘਰ ਹੀ ਤਿਆਰ ਕਰੋ ਪਰ ਫਿਰ ਵੀ ਅਗਰ ਤੁਸੀਂ ਮੰਗਾਉਣਾ ਚਾਹੁੰਦੇ ਹੋ ਤਾਂ ਵੀ ਆਰ ਹੇਅਰ ਟੂ ਅਸਿਸਟ ਯੂ ਤੇ ਜਿਹੜੇ ਪੇਸ਼ੈਂਟ ਲੈਪਰੋਸਕੋਪੀ ਲਈ ਤਿਆਰ ਹੁੰਦੇ ਐ ਐਕਸੀਡੈਂਟਲੀ ਔਰ ਲੱਕੀਲੀ ਕਈ ਉਹਨਾਂ ਨੂੰ ਸਾਡੇ ਕੋਲ ਆ ਜਾਂਦੇ ਐ ਤੇ ਇਹੀ ਰਜਨੀ ਕੈਪਸੂਲ ਖਾ ਕੇ ਸਰ ਉਹਨਾਂ ਦੀ ਚਾਕਲੇਟ ਸਿਸਟ ਵੀ ਕਿਤੇ ਹੀ ਜਾਂਦੀ ਹੈ ਕੀ ਬਾਤ ਹੈ ਅੱਜ ਦੇ ਨਵੇਂ ਵਿਆਹੇ ਜੋੜਿਆਂ ਨੂੰ ਇਹੀ ਮੈਂ ਇਹਨਾਂ ਨੂੰ ਐਡਵਾਈਸ ਕਰਾਂਗੀ ਕਿ ਸੇਮ ਇਸੇ ਤਰੀਕੇ ਜਦੋਂ ਸਾਡੀ ਮੈਰਿਜ ਹੁੰਦੀ ਹੈ ਅਸੀਂ ਇਸ ਤੋਂ ਪਹਿਲੇ ਪਲੈਨਿੰਗ ਕਰਦੇ ਹਾਂ ਕਿ ਅਸੀਂ ਮੈਰਿਜ ਤੋਂ ਬਾਅਦ ਜਾਣਾ ਕਿੱਥੇ ਹੈ ਤੇ ਇਹ ਕਰਨਾ ਕੀ ਹੈ ਜਿਵੇਂ ਕਿ ਸਾਨੂੰ ਕੁਦਰਤ ਨੂੰ ਸਾਹਮਣੇ ਰੱਖ ਕੇ ਇਹ ਸੋਚਣਾ ਚਾਹੀਦਾ ਹੈ ਕਿ ਵਾਈ ਵੀ ਆਰ ਗੈਟਿੰਗ ਮੈਰਿਡ ਸਾਡਾ ਮੇਨ ਓਬਜੈਕਟਿਵ ਕੀ ਹੈ ਤੇ ਉਹ ਮੈਰਿਜ ਦੇ ਸਮਾਂ ਇਸ ਤਰ੍ਹਾਂ ਦਾ ਪੁਚਾਲ ਵੀ ਮੇਲ ਔਰ ਫੀਮੇਲ ਦੋਨੋਂ ਪਾਰਟਨਰ ਦੇ ਮਾਈਂਡ 'ਚ ਹੋਣਾ ਚਾਹੀਦਾ ਹੈ ਕਿ ਅਸੀਂ ਆਪਣਾ ਵੰਸ਼ ਵਧਾਉਣਾ ਹੈ ਸਾਇਮਲ ਟੈਨਿਅਸਲੀ ਅਸੀਂ ਅਗਰ ਪਸ਼ੂ ਪੰਛੀਆਂ ਦੇ ਨਾਲ ਕੰਪੇਅਰ ਕਰੀਏ ਤਾਂ ਅੱਜ ਦੇ ਜਿਹੜੇ ਸਮਾਜ ਨੂੰ ਦੇਖਿਆ ਜਾਵੇ ਤਾਂ ਸਾਡੇ ਨਾਲੋਂ ਤਾਂ ਚੰਗੇ ਅੱਜ ਦੇ ਪਸ਼ੂ ਪੰਛੀ ਹੈ ਹੂੰ ਤੇ ਉਹ ਇਹ ਇਹ ਉਹਨਾਂ ਦੇਖਦੇ ਹੈ ਕਿ ਹਾਂਜੀ ਅਸੀਂ ਮਤਲਬ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣਾ ਹੈ ਤੇ ਜਿਹੜੀਆਂ ਗੱਲਾਂ ਸਾਨੂੰ ਵਿਆਹ ਤੋਂ ਸਾਲ ਬਾਅਦ ਹੁੰਦੀਆਂ ਕਿ ਹਾਂਜੀ ਬਈ ਤੁਹਾਡੇ ਬੇਬੀ ਨਹੀਂ ਹਰ ਤੱਕ ਕੀ ਪ੍ਰੋਬਲਮਸ ਆਤੇ ਜਾਂ ਉਹ ਸੋਚਦੇ ਹੈ ਵਿਆਹ ਤੋਂ ਬਾਅਦ ਵੇ ਸਾਨੂੰ ਕੀ ਖਾਣਾ ਚਾਹੀਦਾ ਹੈ ਕੀ ਪੀਣਾ ਚਾਹੀਦਾ ਤਾਂ ਇਹ ਪਲੈਨਿੰਗ ਅਸੀਂ ਕਿਉਂ ਨਹੀਂ ਪਹਿਲਾਂ ਕਰਦੇ ਜਦ ਅਸੀਂ ਇਹ ਸੋਚ ਰਹੇ ਆ ਕਿ ਅਸੀਂ ਮੈਰਿਜ ਤੋਂ ਬਾਅਦ ਇੰਜੋਏ ਕਰ ਕਿੱਦਾਂ ਕਰਨਾ ਤੇ ਫਿਰ ਸਵਾਲ ਤਾਂ ਇਹ ਹੀ ਹੈ ਜੀ ਸ਼ੋਰ ਪਲੈਨਿੰਗ ਕਰੀਏ ਕਿਵੇਂ ਪਲੈਨਿੰਗ ਹੋਣੀ ਕਿਵੇਂ ਚਾਹੀਦੀ ਹੈ ਕਿੱਦਾਂ ਦੀ ਹੋਣੀ ਚਾਹੀਦੀ ਹੈ ਕਿਵੇਂ ਹੋਣੀ ਚਾਹੀਦੀ ਹੈ ਕਿਹਦੇ ਨਾਲ ਹੋਣੀ ਚਾਹੀਦੀ ਹੈ ਕਿਸ ਕਰਕੇ ਹੋਣੀ ਚਾਹੀਦੀ ਹੈ ਬਹੁਤ ਸਵਾਲ ਨੇ ਜੀ ਫਿਰ ਇਹ ਤਾਂ ਦੇਖੋ ਜੀ ਇਹਨਾਂ ਦਾ ਜਵਾਬ ਤੇ ਜੇ ਦੇਖਿਆ ਜਾਵੇ ਸੋਚਿਆ ਜਾਵੇ ਤੇ ਫਿਰ ਤੇ ਕੱਪਲ ਦੇ ਕੋਲ ਆਪਦੇ ਕੋਲ ਹੀ ਹੁੰਦੇ ਆ ਬਟ ਫਿਰ ਵੀ ਅਸੀਂ ਕੁਝ ਇੱਕ ਐਗਜ਼ਾਮਪਲ ਸਮਝਣੇ ਰੱਖਾਂਗੇ ਕਿ ਜਦ ਅਸੀਂ ਪਲਾਨ ਕਰ ਰਹੇ ਹਾਂ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਮੈਰਿਜ ਤੋਂ 3 ਮਹੀਨਿਆਂ ਬਾਅਦ ਸਾਨੂੰ ਕੋਈ ਸਵਾਲ ਨਾ ਪੁੱਛੇ ਬਈ ਇਹ ਤੁਸੀਂ ਵੀ ਤੁਹਾਡੇ ਬੇਬੀ ਹੋਇਆ ਕਿ ਨਹੀਂ ਹੋਇਆ ਕਨਸੀਵ ਹੋਇਆ ਕਿ ਨਹੀਂ ਹੋਇਆ ਸਾਨੂੰ 3 ਮਹੀਨੇ ਪਹਿਲੇ ਮਤਲਬ ਜਦੋਂ ਮੈਰਿਜ ਹੋਈ ਸਾਨੂੰ ਉਹਦੇ ਦੇਖਣਾ ਚਾਹੀਦਾ ਹੈ ਕਿ ਸਾਡਾ ਲਾਈਫ ਸਟਾਈਲ ਸਾਡਾ ਡਾਈਟ ਸਟਾਈਲ ਅਸੀਂ ਕਿਸ ਤਰ੍ਹਾਂ ਇੰਪਰੂਵ ਕਰਨਾ ਤੇ ਅਸੀਂ ਕੀ ਨਾ ਪੁੱਛਦਾ ਜਿੰਨੀ ਜਲਦੀ ਅਸੀਂ ਫ੍ਰੀ ਹੋਵਾਂਗੇ ਬੇਬੀ ਲੈ ਕੇ ਅਸੀਂ ਓਨੀ ਜਲਦੀ ਉਸ ਤੋਂ ਬਾਅਦ ਸਾਨੂੰ ਫੋਰ ਹੌਲ ਲਾਈਫ ਇੰਜੋਏ ਕਰਨਾ ਫੋਰ ਹੌਲ ਲਾਈਫ ਅਸੀਂ ਆਪਣੇ ਆਪ ਨੂੰ ਹੀ ਦੇਣਾ ਇੱਕ ਵਾਰੀ ਬੇਬੀ ਹੋ ਗਿਆ ਤਾਂ ਕਿਸੇ ਦੇ ਸਮਾਜ ਦੇ ਤਾਨੇ ਨਹੀਂ ਹੋਣਗੇ ਸਮਾਜ ਦੇ ਸਵਾਲ ਨਹੀਂ ਹੋਣਗੇ ਤੇ ਇਹਨਾਂ ਸਭ ਚੀਜ਼ਾਂ ਤੋਂ ਸਾਨੂੰ ਅਵੇਅਰ ਹੋ ਕੇ ਤੇ ਸਾਨੂੰ ਸੋਲੂਸ਼ਨਸ ਕੱਢਣੇ ਚਾਹੀਦੇ ਆ ਸੋਲੂਸ਼ਨ ਸਰ ਇਹੀ ਆ ਕਿ ਸਾਨੂੰ ਆਪਣਾ ਡਾਈਟ ਸਟਾਈਲ ਤੇ ਲਾਈਫ ਸਟਾਈਲ ਸੈਲੈਂਟਰੀ ਲਾਈਫ ਸਟਾਈਲ ਅਸੀਂ ਉਸ ਨੂੰ ਅਵੋਇਡ ਕਰੀਏ ਤੇ ਨਾ ਕਿ ਅਸੀਂ ਡਾਕਟਰਾਂ ਦੇ ਭਜੇ ਫਿਰਦੇ ਹੈਗੇ ਬਈ ਇਹਦਾ ਸਾਡੇ ਬੇਬੀ ਨਹੀਂ ਹੋ ਰਿਹਾ ਤੇ ਜੀ ਅਸੀਂ ਕੀ ਕਰੀਏ ਤੇ ਸਾਨੂੰ ਇਹ ਨਹੀਂ ਬੈਠ ਰਿਹਾ ਕਿ ਅਸੀਂ ਉਹ ਡਾਕਟਰਾਂ ਦੇ ਜਾਣ ਦੀ ਬਜਾਏ ਘਰ ਦੇ ਬਜ਼ੁਰਗਾਂ ਦੇ ਨਾਲ ਹੀ ਸਲਾਹ ਕਰੀਏ ਜਿਵੇਂ ਕਿ ਟ੍ਰੈਡੀਸ਼ਨਲ ਟਾਈਮ ਤੇ ਸਾਡੇ ਬਜ਼ੁਰਗ ਸਾਨੂੰ ਐਡਵਾਈਸ ਕਰਦੇ ਸੀ ਕਿ ਹਾਂਜੀ ਇਹ ਪ੍ਰੋਬਲਮ ਜਾ ਰਹੀ ਹੈ ਪੀਰੀਅਡਸ ਠੀਕ ਨਹੀਂ ਹੈਗੇ ਜਾਂ ਕੋਈ ਪੀਸੀਓਡੀ ਦੀ ਪ੍ਰੋਬਲਮ ਹੈਗੀ ਹੈ ਜਾਂ ਸੋ ਇਹੀ ਕਾਰਨ ਹੈ ਕਿ ਤੁਸੀਂ ਜਿਹੜਾ ਇਹ ਇਹ ਦਾੜੀ ਦੇਖੋ ਤੁਸੀਂ ਮੈਮ ਨੇ ਇੱਥੇ ਦਾੜੀ ਰੱਖੀ ਔਰ ਦਾੜੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਫਾਰਮੂਲੇ ਨੁਸਕੇ ਨੇ ਇਹਨਾਂ ਦਾ ਕਹਿੰਦੇ ਕਿ ਜਿਹੜਾ ਸ਼ਖਸ ਇਹ ਦਾੜੀ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ ਦੇਖੋ ਫਾਰਮੂਲੇ ਵੀ ਵਿੱਚ ਹੀ ਫਸਾਏ ਨੇ ਜਿਹੜੇ ਹਰਵੀਰ ਜੀ ਨੇ ਔਰ ਇਹ ਦਾੜੀ ਹੈਗੀ ਹੈ ਬੜੀ ਗੁਣਕਾਰੀ ਹੈਗੀ ਹੈ ਉਹਨਾਂ ਲੋਕਾਂ ਵਾਸਤੇ ਉਹਨਾਂ ਘਰਾਂ ਦੇ ਵਿੱਚ ਕਲਕਾਰੀਆਂ ਵੱਜ ਸਕਦੀ ਨੇ ਜੀ ਇਸ ਦਾੜੀ ਨਾਲ ਤੁਸੀਂ ਬੜਾ ਮਤਲਬ ਕੌਨਫੀਡੈਂਟਲੀ ਮੈਨੂੰ ਇਹ ਗੱਲ ਕਹੇ ਜੀ ਫੁਰਕੀ ਜੀ ਇਹ ਦਾੜੀ ਬੜੀ ਕਮਾਲ ਦੀ ਦਾੜੀ ਹੈ ਤੇ ਇਹ ਸੱਕ ਜਿਹੜਾ ਦੇਖੋ ਔਲਾਦ ਲੈਣ ਲਈ ਸਾਨੂੰ ਦੇਖਣਾ ਪਏਗਾ ਸਾਨੂੰ ਪਲਾਨ ਕਰਨਾ ਪਏਗਾ ਕਿ ਅਸੀਂ ਆਪਣੀ ਹੁਣੇ ਅਸੀਂ ਗੱਲ ਕੀਤੀ ਲਾਈਫ ਸਟਾਈਲ ਤੇ ਡਾਈਟਸ ਹੈ ਸਾਨੂੰ ਡਾਈਟ ਦੇ ਵਿੱਚ ਸ਼ਾਮਲ ਕੀ ਕਰਨਾ ਹੈ ਜੀ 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 ਮੈਂ ਅੱਜ ਸਾਨੂੰ ਸਿਰਫ ਸੋਲੂਸ਼ਨ ਦਿੰਦੇ ਆਂ ਹੀ ਅੱਜ ਦੀ ਵੀਡੀਓ ਦਾ ਸਾਡਾ ਆਬਜੈਕਟਿਵ ਹੈ ਕਿ ਅਸੀਂ ਸੋਲੂਸ਼ਨਸ ਹੀ ਦੱਸਨੇ ਕਿਉਂਕਿ ਪ੍ਰੋਬਲਮ ਤਾਂ ਸਾਨੂੰ ਪਤਾ ਹੀ ਹੈ ਮੈਂ ਮਤਲਬ ਨਈ ਬੇਬੀ ਹੋ ਰਿਹਾ ਕਨਸੀਵ ਨਹੀਂ ਹੋ ਰਿਹਾ ਜਿਸ ਤਰ੍ਹਾਂ ਕਿ ਪੀਸੀਓਡੀ ਹੋ ਗਈ ਐਂਡੋਮੈਟ੍ਰੀਸ ਉਸ ਲਾਈਨਿੰਗ ਕੰਪਲੀਟ ਨਹੀਂ ਐ ਸਿਸਟ ਹੋ ਗਈਆਂ ਫਾਈਬਰੋਇਡਸ ਹੋ ਗਈਆਂ ਇਹ ਸਭ ਚੀਜ਼ਾਂ ਹੋ ਸਾਡੇ ਗਲਤ ਖਾਨ ਪੀਣ ਕਰਕੇ ਕਿ ਸਾਨੂੰ ਚਾਹੀਦਾ ਇਹ ਅਸੀਂ ਹੈਲਦੀ ਖਾਣਾ ਸ਼ੁਰੂ ਕਰੀਏ ਜਿਹਦੇ ਵਿੱਚ ਕਿ ਅਸੀਂ ਲਾਸਟ ਟਾਈਮ ਪੰਜ ਖਾਣੇ ਦੀ ਟਿਪਸ ਦੱਸੇ ਸੀਗੇ ਪੰਜ ਟਿਪਸ ਸੀਗੇ ਤੇ ਉਹ ਪੰਜ ਟਿਪਸ ਜਿੰਨਾ ਜਿੰਨਾ ਨੇ ਫੋਲੋ ਕੀਤਾ ਸਾਨੂੰ ਕਮੈਂਟਸ ਆਏ ਕਿ ਮੈਮ ਅਸੀਂ ਉਹ ਫੋਲੋ ਕੀਤਾ ਸਾਡੀ ਪੀਸੀਓਡੀ ਵੀ ਕਵਰ ਹੋ ਗਈ ਐਸਿਸਟ ਵੀ ਨਿਕਲ ਗਈ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਇਹ ਟਰੀਟਮੈਂਟ ਕਰ ਰਹੇ ਸੀ ਮਹੀਨੇ ਲਈ ਤੇ ਸਾਨੂੰ ਕਨਸੀਵ ਵੀ ਹੋ ਗਿਆ ਹੋਇਆ ਪੋਜ਼ਿਟਿਵ ਵੀ ਆ ਗਿਆ ਹੋਇਆ ਪਰ ਤੁਸੀਂ ਤਾਂ ਹੁਣ ਕਹਿ ਰਹੇ ਹੋ ਪਿਛਲੀ ਵਾਰ ਤੁਸੀਂ ਪੰਜ ਟਿਪਸ ਦਿੱਤੇ ਸੀ ਪਰ ਇਸ ਵਾਰ ਹਰਮੀਤ ਜੀ ਕਹਿ ਰਹੇ ਨੇ ਕਿ ਜਿਹੜੇ ਪੰਜ ਤਰ੍ਹਾਂ ਦੇ ਬੀਜ ਨੇ ਜੋ ਸ਼ਾਮ ਵੇਲੇ ਪਕੌੜੇ ਦੀ ਥਾਂ ਤੇ ਇਹਨਾਂ ਨੂੰ ਖਾਣਾ ਸ਼ੁਰੂ ਕਰ ਦੇਗਾ ਤੇ ਉਹਨਾਂ ਦੀ ਗੱਲ ਬਣ ਸਕਦੀ ਹੈ ਇਹ ਕੀ ਬੀਜ ਨੇ ਜੀ ਦੇਖੋ ਲਾਸਟ ਟਾਈਮ ਅਸੀਂ ਇਹ ਕਿਹਾ ਸੀਗਾ ਕਿ ਤੁਸੀਂ ਨਟਸ ਲੈਣੇ ਹੈ ਤੇ ਸਾਨੂੰ ਕਮੈਂਟਸ ਆ ਰਹੇ ਸੀਗੇ ਮੈਮ ਅਸੀਂ 5 6 ਨਟਸ ਇੱਕ ਕਿਸ ਤਰੀਕੇ ਲੈਣੇ ਉਹਨਾਂ ਨੇ ਸਾਨੂੰ ਫਾਰਮੈਟ ਪੁੱਛਿਆ ਸੀ ਅਸੀਂ ਅਸੀਂ ਲਈਏ ਕਿਦਾਂ ਤਾਂ ਕਿ ਸਾਰੀ ਕੁਆਂਟੀਟੀ ਸਾਡੇ ਅੰਦਰ ਚਲੀ ਜਾਏ ਅਸੀਂ ਇਸ ਕਰਕੇ ਸਲਾਹ ਕਰਾਂਗੇ ਵੀ ਸਲਾਹ ਦੇਵਾਂਗੇ ਕਿ ਜਿਹੜੇ ਵੀ ਛੇ ਤਰ੍ਹਾਂ ਦੇ ਸੀਡਸ ਅਸੀਂ ਉਸ ਟਾਈਮ ਤੇ ਦੱਸਿਆ ਜਿਵੇਂ ਕਿ ਪਮਕਿਨ ਸੀਡਸ ਹੋ ਗਿਆ ਫਲੈਕਸੀ ਸੀਡਸ ਹੋ ਗਿਆ ਪਮਕਿਨ ਸੀਡਸ ਹੈ ਔਰ ਚੀਆ ਸੀਡਸ ਹੈ ਜਾਂ ਮਗਜ਼ ਹੈਗੇ ਆ ਤੇ ਇਹ ਸਾਰੇ ਸੀਡਸ ਨੂੰ ਅਸੀਂ ਇਕੱਠੇ ਕਰ ਲੈਣਾ ਜੀ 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 ਅਸੀਂ ਪੁੱਛਾਂਗੇ ਤੁਹਾਡੇ ਕੋਲ ਇਹ ਵੀ ਪੁੱਛਾਂਗੇ ਮੈਂ ਪਰ ਆਪਾਂ ਜਿਹੜੀ ਗੱਲ ਹੈਗੀ ਐ ਉਹਨੂੰ ਅੱਗੇ ਵਧਾਈਏ ਕਿ ਜਿਹੜੀ ਗੱਲ ਆਪਣੀ ਚੱਲ ਰਹੀ ਸੀ ਇਸ ਬਾਬਤ ਵੀ ਅਸੀਂ ਦੱਸਾਂਗੇ ਤੁਹਾਨੂੰ ਤੁਸੀਂ ਕਹਿ ਰਹੇ ਸੀ ਕਿ ਪਲਾਨਿੰਗ ਪਲਾਨਿੰਗ ਦੇ ਵਿੱਚ ਕਿਹੜੀ ਚੀਜ਼ ਨੂੰ ਸਭ ਤੋਂ ਵੱਧ ਅਹਿਮੀਅਤ ਦੇਵੋਗੇ ਤੁਸੀਂ ਜਦੋਂ ਇੱਕ ਬੰਦਾ ਪਲਾਨ ਕਰਦਾ ਮੀਆਂ ਬੀਬੀ ਜਦੋਂ ਪਲਾਨ ਕਰਦੇ ਨੇ ਬੱਚੇ ਦਾ ਸਭ ਤੋਂ ਵੱਡੀ ਗੱਲ ਕਿਹੜੀ ਹੈ ਤੁਸੀਂ ਸਾਂਝੀ ਕਰਨੀ ਚਾਹੋਗੇ ਪਲਾਨਿੰਗ ਦੇ ਵਿੱਚ ਜਿਹੜੀ ਟੌਪ ਪ੍ਰਾਇੋਰਟੀ ਤੇ ਹੋਣੀ ਚਾਹੀਦੀ ਹੈ ਸਰ ਸਭ ਤੋਂ ਪਹਿਲੇ ਤੇ ਟੌਪ ਪ੍ਰਾਇੋਰਟੀ ਤੇ ਸਾਡਾ ਜਿਹੜਾ ਲਾਈਫ ਸਟਾਈਲ ਹੈ ਅਸੀਂ ਡਾਈਟ ਨੂੰ ਹੈਲਦੀ ਡਾਈਟ ਲੈਣੀ ਹੈ ਜ ਜਿਹਦੇ ਵਿੱਚ ਕੇ ਐਨਫ ਨਿਊਟ੍ਰੀਐਂਟਸ ਜਿਸ ਤਰ੍ਹਾਂ ਕਿ omega 3 ਫੈਟੀ ਐਸਿਡ omega 6 ਹੋ ਗਿਆ ਜਿੰਕ ਹੋ ਗਿਆ ਫਾਸਫੋਰਸ ਹੋ ਗਿਆ ਮੈਗਨੀਸ਼ੀਅਮਸ ਹੋ ਗਿਆ ਇਹ ਸਾਰੀਆਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ ਅਸੀਂ ਅਗਰ ਉਹ ਹੈਲਦੀ ਡਾਈਟ ਲੈ ਰਹੇ ਹਾਂ ਔਰ ਸੈਕਿੰਡਲੀ ਅਸੀਂ ਪ੍ਰੋਪਰ ਐਕਸਰਸਾਈਜ਼ ਕਰ ਰਹੇ ਹਾਂ ਕਿਉਂਕਿ ਅੱਜ ਕੱਲ ਦੇ ਲਾਈਫ ਸਟਾਈਲ ਦੇ ਅਕੋਰਡਿੰਗ ਸਾਡਾ ਜਿਹੜਾ ਐਕਸਰਸਾਈਜ਼ ਹੋ ਹੀ ਨਹੀਂ ਰਹੀ ਪੁਰਾਣੇ ਟਾਈਮ ਤੇ ਲਈਏ ਤਾਂ ਸਾਡੇ ਕਮਾਕਾਰਾਂ ਦੇ ਵਿੱਚ ਐਕਸਰਸਾਈਜ਼ ਹੋ ਜਾਂਦੀ ਸੀ ਇਸ ਕਰਕੇ ਸਾਨੂੰ ਐਕਸਰਸਾਈਜ਼ ਇਦਾਂ ਕਰਨੀ ਚਾਹੀਦੀ ਹੈ ਕਿ ਫੀਮੇਲ ਦੇ ਪੈਲਵਿਸ ਪਾਰਟ ਦੀ ਪੂਰੀ ਐਕਸਰਸਾਈਜ਼ ਹੋਏ ਫੋਰ ਐਗਜ਼ਾਮਪਲ ਜਿਸ ਤਰ੍ਹਾਂ ਬਹੁ ਜਿਸ ਤਰ੍ਹਾਂ ਬਟਰਫਲਾਈ ਆਸਨ ਹੈ ਜਾਂ ਹੋਰ ਕਪਾਲ ਭਰਤੀ ਹੈ ਇਹ ਸਾਰੇ ਆਸਨ ਸਾਨੂੰ ਕਰਨੇ ਚਾਹੀਦੇ ਸਾਕਿ ਤਾਂ ਕਿ ਸਾਡੇ ਲੋਅਰ ਐਬਡੋਮਨ ਪਾਰਟ ਦੀ ਫੁਲੀ ਐਕਸਰਸਾਈਜ਼ ਹੁੰਦੀ ਰਹੇ ਅਗਰ ਉਹਨਾਂ ਦੀ ਫਲਕਚੁਏਸ਼ਨ ਹੋਏਗੀ ਤਾਂ ਜਿਹੜਾ ਆਪਣੇ ਪੈਲਵਿਸ ਪਾਰਟ ਦਾ ਯੂਟਰਸ ਦਾ ਬੋਡੀ ਬਲੱਡ ਫਲੋ ਸੌਰੀ ਔਰ ਆਕਸੀਡੇਸ਼ਨ ਹੈ ਇਹ ਪ੍ਰੋਪਰ ਹੁੰਦਾ ਰਹੇਗਾ ਉਹਨਾਂ ਦੀ ਕੰਟ੍ਰੈਕਸ਼ਨ ਹੋਏਗੀ ਤਾਂ ਸਵਾਲ ਹੀ ਨਹੀਂ ਉੱਠਦਾ ਸਰ ਕਿ ਫਲੈਕਸੀਬਲ ਫਲੈਕਸੀਬਲ ਟਾਈਟ ਨਾ ਹੋਵੇ ਸਾਡੀ ਜਿਹੜੀ ਬੱਚੇਦਾਨੀ ਹੈ ਸਖਤ ਨਾ ਹੋਵੇ ਫਲੈਕਸੀਬਲ ਹੋਵੇ ਤਾਂ ਕੰਮ ਬਣੇਗਾ ਬਿਲਕੁਲ ਜੀ ਸਰ ਤਾਂ ਹੀ ਕਰਕੇ ਬਲੱਡ ਫਲੋ ਤੇ ਆਕਸੀਡੇਸ਼ਨ ਵਧਿਆ ਰਹੇਗਾ ਓਵਰੀ ਦੇ ਵਿੱਚ ਵੀ ਆਕਸੀਡੇਸ਼ਨ ਵਧਿਆ ਰਹੇਗਾ ਤੇ ਯੂਟਰਸ ਵੀ ਆਕਸੀਡੇਸ਼ਨ ਵਧਿਆ ਰਹੇਗਾ ਜਿਹਦੇ ਕਰਕੇ ਕਿ ਜਲਦੀ ਕਨਸੈਪਸ਼ਨ ਦੇ ਚਾਂਸਸ ਬੰਦੇ ਆ ਅਸੀਂ ਇਹ ਆਪਣੇ ਪੇਸ਼ੈਂਟ ਤੇ ਐਕਸਪੀਰੀਐਂਸਸ ਕੀਤਾ ਲਾਸਟ ਟਾਈਮ ਤੇ ਜਿਹਦਾ ਕਿ 80% ਰਿਜ਼ਲਟ ਸਾਨੂੰ ਮਿਲੇ ਆ ਜੀ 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 ਅੱਛਾ ਤੇ ਫਿਰ ਤੁਸੀਂ ਪਿਛਲੀ ਵਾਰ ਗੱਲ ਕੀਤੀ ਸੀ ਮੈਮ ਕਿ ਜਿਹੜੇ ਪੀਰੀਅਡਸ ਦਾ ਆਉਣ ਤੋਂ ਬਾਅਦ 10 ਤੋਂ 14 ਦਿਨ ਬੜੇ ਇੰਪੋਰਟੈਂਟ ਹੁੰਦੇ ਨੇ ਉਹ ਕੀ ਚੀਜ਼ ਹੁੰਦੇ ਜੀ ਉਹ ਕਿਹੜਾ ਪੀਰੀਅਡ ਹੁੰਦਾ ਤੁਸੀਂ ਇੱਕ ਨਾਮ ਲੈ ਰਹੇ ਸੀ ਬਿਲਕੁਕੁਲ ਸਰ ਇਹ 15 ਦਿਨ ਦਾ ਜਿਹੜਾ ਹੈ ਇਹ ਓਵੂਲੇਸ਼ਨ ਟਾਈਮ ਹੁੰਦਾ ਹੈ ਉਹ ਕਿਉਂ ਹੁੰਦਾ ਜੀ ਸਰ पीरियड्स ਤੋਂ ਬਾਅਦ ਆਪਣੇ ਐਗ ਜਿਹੜੇ ਹੈਗੇ ਜਿਹੜੇ ਐਗਸ ਬਣਦੇ ਆ ਫਾਲਿਕਲਸ ਬਣਦੇ ਹੈਗੇ ਆ ਉਹ ਫਾਲਿਕਲਸ ਪ੍ਰੋਪਰਲੀ ਰਪਚਰ ਨਹੀਂ ਹੋ ਪੰਦਾ ਪ੍ਰੋਬਲਮ ਇੱਥੇ ਆਉਂਦੀ ਹੈ ਕਿ ਇਹਨਾਂ 15 ਦਿਨਾਂ ਦੇ ਵਿੱਚ ਅਸੀਂ ਕੋਈ ਆਪਣੀ ਐਕਸਰਸਾਈਜ਼ ਜਾਂ ਆਪਣਾ ਸਾਡਾ ਲਾਈਫ ਸਟਾਈਲਸ ਔਰ ਸਾਡਾ ਡਾਈਟ ਸਟਾਈਲ ਪ੍ਰੋਪਰ ਨਾ ਹੋਣ ਕਰਕੇ ਜਾਂ ਨਾ ਤਾਂ ਉਹ ਐਗ ਬਣਦੇ ਆ ਤੇ ਜੇ ਐਗ ਬਣਦੇ ਵੀ ਹੈਗੇ ਆ ਤਾਂ ਉਹ ਗਰੋ ਨਹੀਂ ਹੁੰਦੇ ਜਾਂ ਗਰੋ ਹੋ ਰਿਹਾ ਤਾਂ ਉਹ ਰਪਚਰ ਨਹੀਂ ਹੋ ਰਹੇ ਇਹ ਹੀ ਮੇਨ ਪ੍ਰੋਬਲਮਸ ਜਿਹੜੀਆਂ ਹੈ ਇਹ ਇਹਨਾਂ 15 ਦਿਨਾਂ ਦੇ ਵਿੱਚ ਅਸੀਂ ਆਪਣਾ ਲਾਈਫ ਔਰ ਡਾਈਟ ਸਟਾਈਲ ਨੂੰ ਕਵਰ ਕਰਕੇ ਤੇ ਇਹਨਾਂ ਚੀਜ਼ਾਂ ਦਾ ਦਾਣਾ ਸੀ ਕੱਢ ਸਕਦੇ ਆ ਜੀ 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 ਅੱਛਾ ਤੁਸੀਂ ਇਹ ਗੱਲ ਕਹਿ ਰਹੇ ਸੀ ਕਿ ਜਿਹੜਾ ਤੁਹਾਡੇ ਮੁਤਾਬਕ ਪਲਾਨ ਕਰ ਲੇਗਾ ਵਿਆਹ ਤੋਂ ਬਾਅਦ ਚਾਹੇ 5 ਸਾਲ ਹੋਣ 10 ਸਾਲ ਹੋਣ ਜਾਂ 20 ਸਾਲ ਹੋਣ ਤੁਹਾਡੇ ਮੁਤਾਬਕ ਜੋ ਡਾਈਟ ਔਰ ਜੋ ਤੁਹਾਡੇ ਨੁਕਸੇ ਨੇ ਜਿਹੜੇ ਨੁਕਸੇ ਹੈਗੇ ਨੇ ਤੁਹਾਡੇ ਉਹਨਾਂ ਨੂੰ ਨੁਕਤਿਆਂ ਨੂੰ ਫੋਲੋ ਕਰੇਗਾ 99% 99.9% ਚਾਂਸ ਹੈਗੇ ਨੇ ਕੰਸੀਵਿੰਗ ਦੇ ਇਹਨਾਂ ਵੱਡਾ ਦਾਵਾ ਕਿਵੇਂ ਮੈਂ ਸਰ ਜਿੱਦਾਂ ਸੀ ਪਾਸਟਰ ਦੇ ਵਿੱਚ ਪੇਸ਼ੈਂਟਸ ਕੱਡੇ ਹੈਗੇ ਆ ਤੇ ਇਹ ਸਾਡੇ ਜਿਹੜੇ ਫਾਰਮੂਲਸ ਹੈ ਇਹਨਾਂ ਫਾਰਮੂਲਸ ਨੂੰ ਹੀ ਉਹ ਆਪਟ ਕਰਕੇ ਸਾਨੂੰ ਮੈਸੇजेस ਕਰ ਰਹੇ ਆ ਕਿ ਮੈਮ ਵੀ ਗਾਟ ਕਨਸੈਪਸ਼ਨ ਐਂਡ ਵੀ ਆਰ ਸਕਸੈਸਫੁਲੀ ਹੈਡਿੰਗ आवर ਪ੍ਰੈਗਨਸੀ ਨਾਓ ਤਾਂ ਇਹਦੇ ਵਿੱਚ ਸਰ ਅਸੀਂ ਉਹਨਾਂ ਚੀਜ਼ਾਂ ਨੂੰ ਪੇਸ਼ੈਂਟ ਦੇ ਇੰਪਲੀਮੈਂਟੇਸ਼ਨ ਔਰ ਉਹਨਾਂ ਦੇ ਕੰਪਲੈਕਸ ਜਿਹੜੇ ਸਾਨੂੰ ਕਮੈਂਟਸ ਆ ਰਹੇ ਆ ਅਸੀਂ ਉਹਨਾਂ ਨੂੰ ਹੀ ਅੱਗੇ ਰੱਖ ਕੇ ਦਾਵਾ ਕਰਦੇ ਹੈਗੇ ਜੀ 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 ਅੱਛਾ ਜੀ ਫਿਰ ਮੈਮ ਇੱਕ ਹੋਰ بڑا ਹੈਮ ਸਵਾਲ ਏ ਥੀ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਦਾੜ੍ਹੀ ਹੈਗੀ ਐ ਔਰ ਮੈਨੂੰ ਇੱਕ ਗੱਲ ਨਹੀਂ ਸਮਝ ਆਂਦੀ ਇਹ ਸਾਰੀਆਂ ਚੀਜ਼ਾਂ 'ਚ ਅਕਰੋਡ ਤੁਸੀਂ ਬੜਾ ਡਿਫਰੈਂਟ ਰੱਖਿਆ ਹੋਇਆ ਇਹ ਕੀ ਕਾਰਨ ਹੈ ਅਕਰੋਡ ਦਾ ਕੀ ਰੋਲ ਹੈਗਾ ਕਨਸੀਵਿੰਗ 'ਚ ਸਰ ਲਾਸਟ ਟਾਈਮ ਤੇ ਅਸੀਂ ਦੱਸਿਆ ਸੀਗਾ ਕਿ ਜਿਹੜੇ ਪੰਜ ਖਾਣੇ ਸੀ ਉਹਨਾਂ ਦੇ ਵਿੱਚ ਅਸੀਂ ਪਾਈਨੈਪਲ ਨੂੰ ਅ ਪ੍ਰਾਇਰੀਟੀ ਦਿੱਤੀ ਸੀ ਕਿਉਂਕਿ ਉਹਦੇ ਚ ਬ੍ਰੋਮੀਲੀਨ ਐਨਜ਼ਾਈਮ ਹੁੰਦਾ ਜਿਹੜਾ ਸਾਡੇ ਯੂਟਰਸ ਨੂੰ ਪਾਵਰ ਦਿੰਦਾ ਹੁਣ ਅਸੀਂ ਮੇਲ ਔਰ ਫੀਮੇਲ ਇਨਫਰਟੀਲਿਟੀ ਦਾ ਜਿਹੜਾ ਰੀਜ਼ਨ ਹੈਗਾ ਉਹ ਮੇਲ ਔਰ ਫੀਮੇਲ ਦੋਨੋਂ ਹੀ ਰਹਿੰਦੇ ਹੈਗੇ ਆ ਇਹ ਅਸੀਂ ਅਖਰੋਟ ਜੋ ਰੱਖੇ ਹੈ ਸਰ ਅਗਰ ਇਹ ਅਖਰੋਟ ਦਾ ਸੇਵਨ ਕੀਤਾ ਜਾਏ ਪ੍ਰੋਪਰਲੀ ਰੂਟੀਨ ਦੇ ਵਿੱਚ ਕੀਤਾ ਜਾਏ ਤਾਂ ਇਸ ਨੇ ਯੂਟਰਸ ਨੂੰ ਪਾਵਰ ਦੇਣੀ ਹੈ ਤੇ ਜਿਹੜੀ ਸਾਡੀ ਐਗ ਦੀ ਮੋਰਟੈਲਿਟੀ ਹੈ ਲੇਡੀਜ਼ ਦੇ ਐਗ ਮੋਰਟੈਲਿਟੀ ਔਰ ਸਪਰਮ ਜਿਹੜੀ ਕੁਆਲਿਟੀ ਹੈ ਉਸ ਨੂੰ ਇਨਹਾਂਸ ਕਰਨਾ ਹੈ ਔਰ ਇੱਕ ਇਹਦੀ ਖਾਸੀਅਤ ਇਹ ਹੈ ਕਿ ਇਸ ਨੇ ਸਾਊਂਡ ਸਲੀਪ ਦੇਣੀ ਹੈਗੀ ਹੈ ਮੀਨਸ ਸੌਣ ਲੱਗੇ ਸਾਨੂੰ ਅੱਛੀ ਨੀਂਦ ਆਣੀ ਹੈ ਸਾਡਾ ਮਾਈਂਡ ਪੀਸਫੁਲ ਰਹਿਣਾ ਹੈ ਬਿਲਕੁਲ ਸ਼ਾਂਤ ਰਹਿਣਾ ਅਗਰ ਸਾਡਾ ਮਾਈਂਡ ਪੀਸਫੁਲ ਰਹੇਗਾ ਸਟ्रेस ਫ੍ਰੀ ਰਵਾਂਗੇ ਤਾਂ ਓਬਵੀਅਸ ਹੈ ਸਰ ਕਨਸੈਪਸ਼ਨ ਦੇ ਚਾਂਸਸ ਵੱਧਦੇ ਹੀ ਵੱਧਦੇ ਹੈ ਜੀ ਜੀ ਤੇ ਇਸ ਕਰਕੇ ਅਗਰ ਇਹਨਾਂ ਨੂੰ ਸੌਕ ਕਰਕੇ ਖਾਇਆ ਜਾਵੇ ਜੋ ਵੀ ਅਸੀਂ ਸੀਡਸ ਦੀ ਗੱਲ ਕਰਦੇ ਆਂ ਕਈ ਵਾਰੀ ਸਰੀਰ 'ਚ ਗਰਮੀ ਪੈਂਦੀ ਹੈ ਪਿੱਤ ਪ੍ਰਧਾਨ ਸਰੀਰ ਹੁੰਦਾ ਆਯੁਰਵੇਦ ਅਕੋਰਡਿੰਗ ਤੇ ਚਾਹੀਦਾ ਇਹ ਸਾਨੂੰ ਜੋ ਵੀ ਅਸੀਂ ਸੀਡਸ ਲੈ ਰਹੇ ਆਂ ਅਸੀਂ ਇਹਨਾਂ ਨੂੰ ਪ੍ਰੋਪਰਲੀ ਸੌਕ ਕਰਕੇ ਰੁਟੀਨ 'ਚ ਲਈਏ ਤਾਂ ਅਖਰੋਟ ਦੇ ਫਾਇਦੇ ਬਹੁਤ ਜ਼ਿਆਦਾ ਐ ਇਸੇ। ਇਹਦਾ ਜਿਹੜਾ ਕੰਮ ਹੈ ਉਹ ਸੀਮਨ ਨੂੰ ਗਾੜਾ ਕਰਨਾ ਪਲੱਸ ਜਿਹੜੇ ਸਪਰਮ ਤੁਹਾਡੇ ਟੇਲ ਇਹ ਦੇਖੋ ਟੇਲ ਹੀ ਇੱਕ ਤਰ੍ਹਾਂ ਦੀ ਪੂਰੀ ਲੰਬਾਈ ਜੀ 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 ਉਹਨਾਂ ਜਿਹੜੇ ਟੇਲ ਖਰਾਬ ਹੋ ਜਾਂਦੀ ਜਿਹੜੀ ਉਹ ਪੂਰਾ ਤੈਰ ਨਹੀਂ ਸਕਦੇ ਸਪਰਮ ਜਿਹੜੇ ਨੇ ਇਹ ਉਹਨਾਂ ਨੂੰ ਵੀ ਪਾਵਰਫੁੱਲ ਕਰਦਾ ਹੈ ਇਹਦੇ ਨਾਲ ਕੁਝ ਦਵਾਈਆਂ ਅਸੀਂ ਹੋਰ ਮਿਲਾ ਕੇ ਇੱਕ ਬਹੁਤ ਵਧੀਆ ਤਰ੍ਹਾਂ ਦਾ ਫਾਰਮੂਲਾ ਵੀ ਤਿਆਰ ਕਰਦੇ ਹਾਂ ਬਟ ਜਿਹੜੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਜਾਂ ਕੋਈ ਮੁਸ਼ਕਲ ਆਉਂਦੀ ਹੈ ਉਹ ਇਸ ਦਾੜੀ ਨੂੰ ਜਿਹੜਾ ਨਾ ਉਹ ਲੈ ਕੇ ਮਤਲਬ 15 20 ਗ੍ਰਾਮ ਦੀ ਮਾਤਰਾ ਦੇ ਵਿੱਚ ਬੋਰਟਲੈਂਚੰਗੀਦਰਾ ਤੇ ਨਾਲ ਇਹ ਜਿਹੜਾ ਕਿਕਰ ਦਾ ਸੱਕ ਹੈ ਅੱਛਾ ਇਹ ਕਿਕਰ ਦਾ ਸੱਕ ਹੈ ਇਹ ਕਿਕਰ ਦਾ ਸੱਕ ਹੈ ਹਰ ਵਾਰ ਨਵਾਂ ਕੁਝ ਨਾ ਕੁਝ ਤੁਸੀਂ ਨਵਾਂ ਜ਼ਰੂਰ ਦੱਸਦੇ ਹੋ ਬੜੀ ਮੈਂ ਸਮਝ ਨਹੀਂ ਪਤਾ ਨਹੀਂ ਇਹ ਕੀ ਚੀਜ਼ ਹੈ ਕੀ ਇਹ ਨਹੀਂ ਨਵਾਂ ਨਹੀਂ ਇਹ ਬਹੁਤ ਪੁਰਾਣਾ ਪ੍ਰਚਲਿਤ ਹੈ अच्छा मैं अपने तरफ से कुछ नहीं जोड़ रहा जो आयुर्वेद देਾਨੂੰ ਸਹੀ ਤਾਵਾਂ ਤੋਂ ਸੁਸੂ ਸੰਤ ਹੈਗੀ ਹੈ ਜਾਂ ਬਾਗਬਟ ਜੀ ਦੇ ਹੈਗੇ ਨੇ ਸਲੋ ਫਾਸਟ ਹੋ ਗਿਆ ਬਹੁਤ ਚੰਗੀ ਗੱਲ ਹੋਣਾ ਚਾਹੀਦਾ ਸੀ ਬਟ ਉਹਦਾ ਇੱਕ ਨੁਕਸਾਨ ਇਹ ਹੈਗਾ ਕਿ ਜਿੰਨਾ ਇਹ ਫਾਸਟ ਹੋ ਗਿਆ ਉਨਾ ਹੀ ਬੱਚੇ ਦੀ ਗ੍ਰੋਥ ਵੀ ਫਾਸਟ ਹੋ ਗਈ ਗ੍ਰੋਥ ਫਾਸਟ ਹੋਣ ਦੇ ਨਾਲ ਕੀ ਉਹਨੂੰ ਜਿਹੜੇ ਨੇ ਜਿਹੜੇ ਆਪਾਂ ਕਹਿ ਰਹੇ ਨਾ ਕਿ ਅੱਗੇ ਮਾਂ ਬਣਨ ਦੀ ਜਿਹੜੀ ਉਮਰ 18 ਸਾਲ ਤੋਂ ਬਾਅਦ ਹੋਣੀ ਚਾਹੀਦੀ ਸੀ ਉਹ ਛੋਟੀ ਲਾਈਫ ਸਪੈਨਸ ਚ ਪੈਦਾ ਹੋ ਰਿਹਾ ਤੇ ਛੋਟੀ ਉਮਰ ਚ ਓ ਜਾਂਬੀ ਹੋ ਰਿਹਾ ਜਾਂ ਵੀ ਰਿਹਾ ਠੀਕ ਹੈ ਚਾਹੀਦਾ ਇਹ ਹੈ ਕਿ 18-20 ਸਾਲ ਤੋਂ ਪਹਿਲੇ ਤਾਂ ਮਾਂ ਬਣਨ ਦੀ ਕੋਸ਼ਿਸ਼ ਹੀ ਨਹੀਂ ਕਰਨੀ ਚਾਹੀਦੀ ਕਦੇ ਤੇ ਇਹ ਗਰਭ ਸਸਕਾਰ ਦੀ ਜਿਹੜੀ ਆਪਾਂ ਗੱਲ ਕਰਿਆ ਸੀ ਉਹ ਫਰਸਟ ਮੰਥ ਤੋਂ ਲੈ ਕੇ 9th ਮੰਥ ਤੱਕ ਇੱਕ ਇੱਕ ਚੀਜ਼ ਕਿਵੇਂ ਖਾਣੀ ਕਿਵੇਂ ਯੂਜ਼ ਕਰਨੀ ਉਸੇ ਚੀਜ਼ ਦੀ ਹਰਮਿਤ ਮੈਮ ਪਲੈਨਿੰਗ ਦੱਸ ਰਹੀ ਹੈ ਉਹ ਪਲੈਨਿੰਗ ਸਾਨੂੰ ਕਰਨੀ ਚਾਹੀਦੀ ਹੈ ਉਹ ਸਾਨੂੰ ਸਭ ਕਲੀਅਰ ਹੈ ਕਨਸੈਪਟ ਆਯੁਰਵੈਦ ਕੀ ਕਹਿੰਦਾ ਅਸੀਂ ਚਾਹੁੰਦੇ ਵੀ ਮੈਰिज ਦੇ ਵਿੱਚ ਬੱਚਾ ਜਦੋਂ ਦੀ ਤੁਸੀਂ ਪਲੈਨਿੰਗ ਕਰਨੀ ਹੈ ਕਿ ਬੱਚਾ ਲੈਣਾ ਹੈ ਉਸ ਤੋਂ 3 ਮਹੀਨੇ ਪਹਿਲੇ ਅਗਰ ਸਾਡੇ ਕੋਲੋਂ ਕਾਇਦੇ ਦੇ ਨਾਲ ਗਾਈਡੈਂਸ ਲੈ ਕੇ ਕੁਝ ਅਸੀਂ ਮੈਡੀਸਨ ਦਾ ਸਹਾਰਾ ਲਾਂਗੇ ਕੁਛ ਕਰਦੀਆਂ ਚੀਜ਼ਾਂ ਦੱਸਾਂਗੇ ਅਗਰ ਉਸ ਤਰੀਕੇ ਨਾਲ ਅਗਰ ਤੁਸੀਂ ਬਾਅਦ ਚ ਬੱਚਾ ਜਿਹੜਾ ਉਹ ਕਨਸੀਵ ਕਰਾਉਨੇ ਹੋ ਤੇ ਸਾਰੀ ਉਮਰ ਮੈਂ ਦਾਵਾ ਕਰਦਾ ਕਿ ਉਸ ਬੱਚੇ ਦੀ ਸਿਰ ਤੱਕ ਦਰਦ ਨਹੀਂ ਹੋਏਗੀ ਇਹਨਾਂ ਹੈਲਦੀ ਬੱਚਾ ਆਏਗਾ ਤੇ ਡਾਕਟਰ ਬੱਚਾ ਹੁੰਦੇ ਤੁਹਾਨੂੰ ਕਹਿਗੇ ਨੂੰ ਘਰੇ ਲੈ ਜਾਓ ਕਿਸੇ ਨਰਸਰੀ ਚ ਰੱਖਣ ਦੀ ਲੋੜ ਨਹੀਂ ਹੈਗੀ ਜਿਹੜਾ ਤੁਸੀਂ ਇਹਨਾਂ ਪੈਸਾ ਉੱਥੇ ਗੁੱਲ ਕਰਨਾ ਉਹ ਤੁਸੀਂ ਆਪਣੀ ਪਹਿਲੇ ਪਲੈਨਿੰਗ ਦੇ ਵਿੱਚ ਲਾਓ ਥੋੜਾ ਬਹੁਤ ਉਹਦਾ ਮੈਂ ਕੁਝ ਇਸਾ ਆਪਣੀ ਹੈਲਦੀ ਡਾਈਟ ਤੇ ਲਾਓ ਸਾਡੇ ਕੋਲੋਂ ਕੁਝ ਲਓ ਜੋ ਅਸੀਂ ਦੇ ਸਕਦੇ ਆ ਅਸੀਂ ਫ੍ਰੀ ਦੀ ਸਲਾਹ ਵੀ ਦੇਾਂਗੇ ਤੁਹਾਨੂੰ ਜੋ ਜ਼ਰੂਰਤ ਹੋਏਗੀ ਰਿਕੁਆਇਰਮੈਂਟ ਹੋਏਗੀ ਤੁਹਾਨੂੰ ਉਹ ਵੀ ਦੱਸਾਂਗੇ ਤੁਸੀਂ ਦੇਖ ਰਹੇ ਹੋ ਕੋਈ ਲੰਗੜਾ ਪੈਦਾ ਹੋ ਰਿਹਾ ਕੋਈ ਦਿਮਾਗ ਤੋਂ ਹੀਣਾ ਹੋ ਰਿਹਾ ਕੋਈ ਕਿਸੇ ਦਾ ਅੰਗ ਪੂਰਾ ਵਧੀਆ ਕੰਮ ਨਹੀਂ ਕਰ ਰਿਹਾ ਇਹਦੇ ਪਿੱਛੇ ਕਾਰਨ ਕੀ ਹੈ ਬੱਚੇ ਜਿਹੜੀਆਂ ਸ਼ੁਰੂਆਤ 'ਚ ਗਲਤੀਆਂ ਕਰਦੇ ਆ ਵਹਿਬਤਾ ਕਰਦੇ ਆ ਹਤਰਸੀ ਜਿਆਦਾ ਕਰਦੇ ਆ ਵੀਰਜ ਦਾ ਨਾਸ਼ ਬਹੁਤ ਕਰਦੇ ਆ ਜਾਂ ਲੜਕੀਆਂ ਨੇ ਉਹ ਮੈਰਿਜ ਤੋਂ ਪਹਿਲੇ ਪਤਾ ਨਹੀਂ ਕਿੰਨੀ ਵਾਰੀ ਰਿਲੇਸ਼ਨ ਬਣਾ ਚੁੱਕੀਆਂ ਹੁੰਦੀਆਂ ਕਿੰਨੀ ਵਾਰੀ ਉਹਨਾਂ ਨੇ ਬੱਚਾ ਕਨਸੀਵ ਹੋਇਆ ਹੁੰਦਾ ਤੇ ਉਹਨਾਂ ਨੇ ਉਹ ਪਿਲ-ਪੁਲ ਖਾ ਕੇ ਤੇ ਉਹ ਬੱਚੇ ਜਿਹੜੇ ਡਗਾਏ ਹੁੰਦੇ ਨੇ ਜਾਂ ਆਪਣੀ ਸਫਾਈ ਕਰਾਈ ਹੁੰਦੀ ਉਹਦੇ ਕਰਕੇ ਕੀ ਹੁੰਦਾ ਬੱਚੇਦਾਨੀ ਬਹੁਤ ਕਮਜ਼ੋਰ ਬਈ ਹੁੰਦੀ ਹੈ ਇਦਰੋਂ ਬੰਦੇ ਦਾ ਸਪਰਮ ਸ਼ੁਕਰਾਨੂ ਉਹ ਕਮਜ਼ੋਰ ਹੋਏ ਹੁੰਦੇ ਦੋਨਾਂ ਨੂੰ ਮੈਰਿਜ ਹੋਣ ਤੋਂ ਬਾਅਦ 3 ਮਹੀਨੇ ਇਹ ਪਲੈਨਿੰਗ ਉਹਨਾਂ ਨੂੰ ਕਰਨੀ ਹੀ ਚਾਹੀਦੀ ਹੈ ਡੈਫੀਨੇਟ ਕਰਨੀ ਚਾਹੀਦੀ ਹੈ ਤਾਂ ਕਿ ਸਾਡਾ ਸਮਾਜ ਜਿਹੜਾ ਉਹ ਸਵਸਥ ਬੱਚੇ ਸਾਡੇ ਸਮਾਜ ਚ ਪੈਦਾ ਹੋਣ ਸਾਡਾ ਸਮਾਜ ਜਿਹੜਾ ਸਵਸਥ ਹੋਵੇ ਸਹੀ ਥਿੰਕਿੰਗ ਦੇ ਮਾਲਕ ਬੱਚੇ ਆਉਣ ਤੇ ਸਾਰੀ ਉਮਰ ਬਿਨਾਂ ਰੋਗਾ ਤੋਂ ਜਿਹੜੇ ਆਪਣੀ ਜ਼ਿੰਦਗੀ ਬਤੀਤ ਕਰਨ। ਪਰ ਇਸ ਨੂੰ ਪਤਾ ਹੀ ਇਹ ਸਭ ਨੂੰ ਸਭ ਦੇ ਯੂਜ਼ ਕੀਤੇ ਹੁੰਦੇ ਆ ਕਿ ਇਹਨਾਂ ਦੇ ਵਿੱਚ ਪਾਊਡਰ ਅਸੀਂ ਫਿਲ ਕਰ ਦੇਣਾ ਸੀ। ਖੁੱਲ ਗਿਆ। ਅਸੀਂ اسی ਤਰੀਕੇ ਦੇ ਵਿੱਚ ਪਾਊਡਰ ਫਿਲ ਕਰ ਦੇਣਾ ਹੁੰਦਾ ਹੈ। ਤੇ ਘਰ ਕੋਈ ਵੀ ਚੀਜ਼ ਕੋਈ ਵੀ ਫਾਰਮੂਲਾ ਲੈ ਰਿਹਾ ਕੋਈ ਵੀ ਕਾੜਾ ਅਸੀਂ ਦੱਸ ਰਿਹਾ ਉਹਨੂੰ ਸੁਕਾ ਕੇ ਉਹਦਾ ਐਕਸਟ੍ਰੈਕਟ ਲੈ ਸਕਦੇ ਹੈਗੇ ਤੇ ਉਹਦੇ ਵਿੱਚ ਇਹ ਸਾਰਾ ਪਾਊਡਰ ਫਿਲ ਕਰ ਵੀ ਕਰ ਸਕਦੇ ਆ ਤੇ ਜੇ ਨਾ ਟਾਈਮ ਹੋਵੇ ਤਾਂ ਇਹ ਸਰ ਮੰਗਵਾ ਵੀ ਸਕਦੇ ਆ। ਜੀ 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 ਮੈਮ। ਅੱਛਾ ਸਰ ਹੁਣੇ ਤੁਸੀਂ ਡਾਕਟਰ ਸਾਹਿਬ ਨੂੰ ਇੱਕ ਸਵਾਲ ਕੀਤਾ ਸੀਗਾ ਬਈ ਗਰਭਾਚੇ ਸੰਸਕਾਰ ਵਾਲਾ। ਮੈਂ ਇੱਕ ਕਾਉਂਸਲਿੰਗ ਦੇਵਾਂਗੀ। ਕਿ ਇਹਦੇ ਵਿੱਚ ਜਿਸ ਤਰ੍ਹਾਂ ਕਿ ਹੁਣ ਅਸੀਂ ਇੱਕ ਐਗਜ਼ਾਮਪਲ ਲੈ ਲਈਏ ਛੋਟਾ ਜਿਹਾ ਮੈਰਿਸ ਹੁੰਦੀ ਹੈ ਤਾਂ ਅਸੀਂ ਗਰਭਾਸ਼ਯ ਨੂੰ ਅਗਰ ਇਹ ਦੇਖੀ ਵੀ ਇਹ ਇੱਕ ਕੱਚਾ ਘੜਾ ਆ ਪੱਕਿਆ ਨਹੀਂ ਹੈ ਕਿਉਂਕਿ ਉਸ ਤੋਂ ਬਾਅਦ ਹੀ ਮੇਲ ਔਰ ਫੀਮੇਲ ਨੇ ਰਿਲੇਸ਼ਨ ਬਣਾਉਣਾ ਉਸ ਤੋਂ ਬਾਅਦ ਹੀ ਇਹਦੇ ਫੰਕਸ਼ਨ ਸਟਾਰਟ ਹੁੰਦੇ ਆ ਕੱਚੇ ਘੜੇ ਦੇ ਵਿੱਚ ਪਾਣੀ ਪਾਵਾਂਗੇ ਅਗਰ ਘੜਾ ਪਕਾਇਆ ਨਹੀਂ ਆ ਸੀ ਕੱਚੇ ਘੜੇ ਚ ਪਾਣੀ ਪਾਵਾਂਗੇ ਤਾਂ ਫੁੱਟਣਾ ਹੀ ਆ ਸਰ ਤੇ ਸਿਮਿਲਰਲੀ ਇਸੇ ਤਰ੍ਹਾਂ ਹੀ ਅਗਰ ਅਸੀਂ ਯੂਟਰਸ ਨੂੰ ਅਸੀਂ ਪਾਵਰ ਨਹੀਂ ਦਿੰਦੇਗੇ ਵੀ ਸਾਡੀ ਡਾਈਟ ਔਰ ਲਾਈਫ ਸਟਾਈਲ ਅੱਛਾ ਨਹੀਂ ਹੈ ਤਾਂ ਉਹ ਇਸੇ ਕਰਕੇ ਐਗ ਸਾਡੇ ਰਪਚਰ ਨਹੀਂ ਹੋ ਰਿਹਾ ਤੇ ਜੇ ਉਹ ਰਪਚਰ ਹੋ ਜਾਂਦਾ ਹੈ ਸਰ ਤੇ ਉਸ ਤੋਂ ਬਾਅਦ ਮਿਸਕਾਰੇਜ ਦੇ ਚਾਂਸਸ ਬਹੁਤ ਜ਼ਿਆਦਾ ਬਣਦੇ ਆ ਤਾਂ ਇਸ ਕਰਕੇ ਸਾਨੂੰ ਉਸ ਘੜੇ ਨੂੰ ਲਾਈਕ ਯੂਟਰਸ ਨੂੰ ਉਹ ਘੜੇ ਨੂੰ ਪਕਾਉਣਾ ਬਹੁਤ ਜ਼ਰੂਰੀ ਹੈ ਓਕੇ ਔਰ ਜਿਹੜੀ ਜਿਹੜੀ ਹੁਣੇ ਹੀ ਗੱਲ ਕੀਤੀ ਡਿਸਕਸ਼ਨਸ ਕੀਤੀਆਂ ਅਗਰ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ ਇਟ ਮੀਨਸ ਅਸੀਂ ਆਪਣੇ ਯੂਟਰਸ ਨੂੰ ਪਕਾ ਰਹੇ ਹਾਂ ਫਿਰ ਅਸੀਂ ਇਦਾਂ ਦੇ ਚਾਂਸਸ ਲੈ ਰਹੇ ਹਾਂ ਹੁਣ ਤੁਸੀਂ ਜਿਵੇਂ ਗੱਲ ਕੀਤੀ ਕਿ ਸਰ ਮੈਨੂੰ ਤੁਹਾਡੇ ਕੋਲ ਫਾਰਮੂਲੇਸ ਕੀ ਹੈਗੇ ਆ ਅਸੀਂ ਇਹਨਾਂ ਫਾਰਮੂਲਾਸ ਦੇ ਸੇਮ ਐਸੀ ਤਰੀਕੇ ਇਸ ਸੋਭਾਗੇ ਕੈਪਸੂਲ ਤਿਆਰ ਕੀਤੇ ਅਸੀਂ ਅਚਾ ਨਾਮ ਵੀ ਸੋਭਾਗੇ ਰੱਖਿਆ ਅਸੀਂ ਇਹਦੇ ਨਾਮ ਵਿੱਚ ਸੋਭਾਗੇ ਰੱਖਿਆ ਹੈ ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਕੋਲ ਲੋ ਅਸੀਂ ਤਾਂ ਇਹ ਕਹਿੰਦੇ ਕਿ ਸੋਭਾਗੇ ਆ ਆਪਦੇ ਘਰ ਹੀ ਆਪ ਬਣਾਓ ਤੁਸੀਂ ਆਪ ਦਾ ਸਭਾਗੇ ਆਪ ਬਣਾਓ ਆਪਦੇ ਘਰ ਹੀ ਤਿਆਰ ਕਰੋ ਪਰ ਫਿਰ ਵੀ ਅਗਰ ਤੁਸੀਂ ਮੰਗਾਉਣਾ ਚਾਹੁੰਦੇ ਹੋ ਤਾਂ ਵੀ ਆਰ ਹੇਅਰ ਟੂ ਅਸਿਸਟ ਯੂ ਜੀ ਜੀ ਬਟ ਪ੍ਰਾਇਰੀਟੀ ਮੈਂ ਇਹ ਹੀ ਦੇਵਾਂਗੇ ਕਿ ਆਪਣੇ ਘਰ ਹੀ ਤੁਸੀਂ ਇਹਨਾਂ ਚੀਜ਼ਾਂ ਦਾ ਸੋਲੂਸ਼ਨ ਕੱਢੋ ਸੇਮ ਇਸੇ ਤਰ੍ਹਾਂ ਸਾਰੇ ਰਜਨੀ ਕੈਪਸੂਲ ਹੈਗੇ ਆ ਇਹ ਅਸੀਂ ਕਿਸ ਤਰ੍ਹਾਂ ਬਣਾਇਆ ਰਜਨੀ ਕੈਪਸੂਲ ਵੀ ਇਹਨਾਂ ਸੇਮ ਇਹਨਾਂ ਚੀਜ਼ਾਂ ਦੀ ਹੋਰ ਚੰਦਰਾ 14 15 ਜੜੀ ਬੂਟੀਆਂ ਪਾਤੀਆਂ ਹਾਂ ਇਸੇ ਤਰ੍ਹਾਂ ਦੀਆਂ ਹਾਂ ਇਸੇ ਤਰ੍ਹਾਂ ਦੀਆਂ ਹੀ ਉਹਦੇ ਵਿੱਚ ਸਰ ਕੁਝ ਮੈਡੀਸਿਨਸ ਵੀ ਪੈਂਦੀਆਂ ਇਹਨਾਂ ਸਾਰੀਆਂ ਜੜੀ ਬੂਟੀਆਂ ਤੇ ਮੈਡੀਸਿਨਸ ਨੂੰ ਅਸੀਂ ਕੰਪਾਉਂਡ ਕਰਕੇ ਇਹਨਾਂ ਨੂੰ ਮਿਕਸ ਕਰਕੇ ਇਹ ਰਜਨੀ ਟੈਬਲੇਟਸ ਤਿਆਰ ਕੀਤੀਆਂ ਇਹਦੇ ਫਾਇਦੇ ਸਰ ਸਿਸਟ ਦੇ ਵਿੱਚ ਜ਼ਬਰਦਸਤ ਹੈ ਕਿਸੇ ਵੀ ਤਰ੍ਹਾਂ ਦੀ ਸਿਸਟ ਹੈਗੀ ਫਾਈਬਰੋਇਡ ਹੈ ਭਾਵੇਂ ਉਹ ਚਾਕਲੇਟ ਸਿਸਟ ਵੀ ਜਿਹੜੇ ਕਿ ਐਲੋਪੈਥ ਡਾਕਟਰਸ ਕਹਿੰਦੇ ਕਿ ਬਹੁਤ ਕੰਪਲੈਕਸ ਹੈ ਜੀ ਇਹ ਲੈਪਰੋਸਕੋਪੀ ਕਰਨੀ ਪੈਗੀ ਸਰ ਅਸੀਂ ਆਲਰੇਡੀ ਐਕਸਪੀਰੀਅੰਸ ਕਰ ਚੁੱਕੇ ਹੈਗੇ ਆ ਤੇ ਜਿਹੜੇ ਪੇਸ਼ੈਂਟ ਲੈਪਰੋਸਕੋਪੀ ਲਈ ਤਿਆਰ ਹੁੰਦੇ ਐ ਐਕਸੀਡੈਂਟਲੀ ਔਰ ਲੱਕਲੀ ਕਈ ਉਹਨਾਂ ਨੂੰ ਸਾਡੇ ਕੋਲ ਆ ਜਾਂਦੇ ਐ ਤੇ ਇਹੀ ਰਚਨੀ ਕੈਪਸੂਲ ਖਾ ਕੇ ਸਰ ਉਹਨਾਂ ਦੀ ਚਾਕਲੇਟ ਸਿਸਟ ਵੀ ਕਿਤੇ ਹੀ ਜਾਂਦੀ ਹੈ। ਕੀ ਬਾਤ ਹੈ ਕੀ ਬਾਤ ਹੈ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਬਸ ਲਾਸਟ ਦੇ ਵਿੱਚ ਸਾਨੂੰ ਇਹ ਦੱਸ ਦੋ ਵੀ ਜੇਕਰ ਤੁਹਾਨੂੰ ਨਾ ਰਾਬਤਾ ਕਰਨਾ ਹੋਵੇ ਤੁਹਾਨੂੰ ਮਿਲਣਾ ਹੋਵੇ ਤਾਂ ਕਿਵੇਂ ਮਿਲ ਸਕਦੇ ਆ। ਸਰ ਅਕਸਰ ਦਸੀਏ ਤਾਂ ਸਾਡਾ ਜਿਹੜਾ ਮੋਟਿਵ ਹੈ ਸਾਈਕੋਲੋਜੀਕਲੀ ਸਟਰੋਂਗ ਕਰਨਾ ਹੈ ਤੇ ਸਾਈਕੋਲੋਜੀਕਲੀ ਕਾਉਂਸਲ ਕਰਨਾ ਹੈ ਬਟ ਫਿਰ ਵੀ ਅਸੀਂ ਇੱਥੇ ਬੈਠੇ ਹਾਂ ਸਾਰੇ ਤਰ੍ਹਾਂ ਦੀ ਸੇਵਾ ਲਈ रियलिटी ਅਸੀਂ ਦੇਵਾਂਗੇ ਕਿ ਉਹ ਆਪਣੇ ਫਾਰਮੂਲਾਸ ਘਾਰ ਹੀ ਬਣਾਉਣ ਸੁਣਨ ਵਾਲੇ ਜੋ ਵੀ ਸਫਰਰਸ ਹੈਗੇ ਆ ਉਸ ਤੋਂ ਬਾਅਦ ਵੀ ਉਹਨਾਂ ਨੂੰ ਕਿਤੇ ਪ੍ਰੋਬਲਮ ਆਂਦੀ ਹੈ ਤਾਂ ਸਰ ਅਸੀਂ ਮੁਹਾਲੀ ਬੈਠੇ ਆ ਕਿ ਫੇਜ਼ 10 ਸੈਕਟਰ 64 ਐਸੀਐਫ 61 ਹੈ ਇੱਥੇ ਸਾਨੂੰ ਕੰਟੈਕਟ ਕਰਨ ਜਾਂ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਾਡੇ ਕੋਲ ਫਿਰ ਵੀ ਮੈਡੀਸਨ ਨਾ ਲੈਂਦੇ ਹੋਆ ਉਹ ਕਾਉਂਸਲਿੰਗ ਹੀ ਲੈਣ ਤਾਂ ਜ਼ਿਆਦਾ ਬੈਟਰ ਹੈ ਜੀ ਜੀ